ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਸੋ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਜਿਹੜਾ ਆਰਟੀਕਲ ਲੈ ਕੇ ਆਈ ਹਾਂ, ਬੁਟੀਕ ਪੀਸ, ਜਿਹੜਾ ਕਿ ਆਪਾਂ ਆਪਣੇ ਬੁਟੀਕ ਤੇ ਹੀ ਰੈਡੀ ਕੀਤਾ ਗਾ। ਸੋ ਇਹ ਜਿਹੜਾ ਸੂਟ ਹੈ, ਇਹ ਆਪਾਂ ਪਹਿਲਾਂ ਵੀ ਰੈਡੀ ਕੀਤਾ ਸੀਗਾ। ਇਹਦੀ ਮੈਂ ਜਿਹੜੀ ਵੀਡੀਓ ਅਪਲੋਡ ਕੀਤੀ ਸੀਗੀ, ਦੋ ਕੁੜਮਣੀਆਂ ਨੇ ਜਿਹੜਾ ਇੱਕੋ ਜਿਹੇ ਸੂਟ ਤਿਆਰ ਕਰਵਾਏ ਸੀ ਆਪਾਂ ਨੂੰ ਸਕਾਈ ਬਲੂ ਕਲਰ ਦੇ। ਸੋ ਉਹੀ ਜਿਹੜਾ ਸੇਮ ਡਿਜ਼ਾਈਨ ਆਪਾਂ ਇੱਕ ਹੋਰ ਸੂਟ ਤੇ ਰੈਡੀ ਕੀਤਾ ਗਾ। ਸੋ ਫਸਟ ਆਫ ਆਲ ਜਿਵੇਂ ਦੀ ਸਟੱਫ ਦੀ ਗੱਲ ਕਰਾਂ ਤੇ ਇਹ ਹੈਗਾ ਜੀ ਮਸਲੀਨ ਦਾ ਜਿਹੜਾ ਇਹ ਸਟੱਫ ਹੈਗਾ ਤੇ ਬੜਾ ਸੋਹਣਾ ਪਿਆਰਾ ਜਿਹਾ ਕੱਪੜਾ ਹੈਗਾ ਤੇ ਇਹਦਾ ਕਲਰ ਵੀ ਮਤਲਬ ਆਪਾਂ ਕਹਿ ਸਕਦੇ ਆਂਗੇ ਵੀ ਸੀ ਗ੍ਰੀਨ ਹਲਕੀ ਜਿਹੀ ਟੋਨ 'ਚ ਹੈਗਾ, ਵੀ ਕੱਦੂ ਰੰਗਾ ਵੀ ਬੋਲ ਸਕਦੇ। ਮੈਨੂੰ ਨਹੀਂ ਪਤਾ ਵੀਡੀਓ ਤੇ ਕਿਸ ਟਾਈਪ ਦਾ ਸ਼ੋਅ ਹੋ ਰਿਹਾ। ਬੜਾ ਪਿਆਰਾ ਜਿਹਾ ਕਲਰ ਹੈਗਾ, ਗ੍ਰੀਨ ਦਾ, ਲਾਈਟ ਗ੍ਰੀਨ ਦਾ ਟੱਚ ਦੇ ਰਿਹਾ ਏ। ਸੋ ਇਹਦੇ ਤੇ ਬਹੁਤ ਹੀ ਸੋਹਣੀ ਜਿਹੜੀ ਆਪਾਂ ਐਮਬ੍ਰੋਇਡਰੀ ਕੀਤੀ ਹੈ। ਸੋ ਫਸਟ ਆਫ ਆਲ ਜਿਹੜੇ ਨੀਚੇ ਜਿਹੜਾ ਉਹ ਕੱਟ ਵਰਕ ਜਾ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਸਫਾਈ ਵੀ ਦੇਖੋ ਤੁਸੀਂ। Then cut work ਦੇ ਨਾਲ ਉੱਪਰ ਬਹੁਤ ਸੋਹਣੀਆਂ ਜਿਹੜੀਆਂ ਲੀਵਸ ਜਾ ਰਹੀਆਂ, ਤੁਸੀਂ ਦੇਖ ਹੀ ਰਹੇ ਹੋ, ਬਰੀਕ ਬਰੀਕ। ਤੁਹਾਨੂੰ ਮੈਂ ਕਲੋਜ਼ਲੀ ਦਿਖਾਉਣੀ ਹੈ। ਸੋ ਦੇਖੋ ਕਿੰਨਾ ਜਿਹੜਾ ਸਫਾਈ ਨਾਲ ਵਰਕ ਕੀਤਾ ਗਿਆ। ਸੋ ਇਹਨਾਂ ਲੀਵਸ ਦੇ ਉੱਪਰ ਬਹੁਤ ਛੋਟੇ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਹੈਗੀਆਂ। ਸੋ ਦੇਖੋ ਤੁਸੀਂ, ਦੇਖੋ ਬੂਟੀਆਂ ਜਾ ਰਹੀਆਂ ਕਿੰਨੀਆਂ ਸੋਹਣੀਆਂ। ਸੋ ਇਹ ਹੋ ਗਿਆ ਜੀ ਇਹਦੇ ਘੇਰੇ ਦਾ ਵਰਕ। ਘੇਰੇ ਦੀ ਲੈਂਥ ਤੁਸੀਂ ਆਪਦੇ ਮਰਜ਼ੀ ਦੇ ਅਕੋਰਡਿੰਗ ਜਿਹੜੀ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਆਹ ਹੋ ਗਿਆ ਇਹਦੇ ਘੇਰੇ ਦਾ ਵਰਕ। Then ਇਹਦੇ ਨਾਲ ਹੀ ਇਹਦੀ ਬਾਜ਼ੂ ਤੇ ਵਰਕ ਕੀਤਾ, ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋਗੇ। It's totally depend on you ਵੀ ਤੁਸੀਂ ਕਿਸ ਟਾਈਪ ਦਾ ਉਹ ਮਤਲਬ ਸੂਟ ਡਿਜ਼ਾਈਨ ਕਰਨਾ। ਸੋ ਦੇਖੋ, ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਆ। ਦੇਖੋ, ਬਹੁਤ ਸੋਹਣਾ ਜਿਹੜਾ ਸੂਟ ਹੈ ਤਿਆਰ ਹੋਇਆ ਹੈਗਾ। ਸੋ ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਇਹਦੀ ਬਾਜ਼ੂ। ਇਹਦੀ ਬਾਜ਼ੂ ਵੀ ਆਪਾਂ ਸੇਮ ਐਮਬ੍ਰੋਇਡਰੀ ਕੀਤੀ ਹੈਗੀ। ਹਾਂਜੀ, ਤੇ ਜਿਹੜੀ ਇਹ ਵਾਲੀ ਐਮਬ੍ਰੋਇਡਰੀ ਹੈ, ਇਹ ਹੈਗੀ ਹੈ ਜੀ ਇਹਦੀ ਬਾਜ਼ੂ ਤੇ। ਸੋ ਸਿਮਿਲਰਲੀ ਇਹਦੇ 'ਚ ਵੀ ਤੁਸੀਂ ਦੇਖੋ, ਬਹੁਤ ਸੋਹਣੀ ਨੀਚੇ ਜਿਹੜੀ ਕੱਟ ਵਰਕ ਬਣੀ ਹੋਈ ਹੈਗੀ, then ਉੱਪਰ ਪੱਤੀਆਂ ਜਾ ਰਹੀਆਂ, ਲੀਵਸ ਬਣੀਆਂ ਹੋਈਆਂ, then leaves ਦੇ ਉੱਪਰ ਜਿਹੜੀਆਂ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਹੈਗੀਆਂ। If I talk about colour combination, so ਤੁਸੀਂ ਦੇਖੋ ਵੀ ਜਿਹੜਾ ਇਹ ਲਾਈਟ ਗ੍ਰੀਨ ਕਲਰ ਤੇ ਹੈ ਨਾ, ਪੈਰਟ ਗ੍ਰੀਨ ਕਲਰ ਤੇ ਜਿਹੜਾ ਟੱਚ ਮਹਿੰਦੀਆ ਕਲਰ ਯੂਜ਼ ਕੀਤਾ, then ਆਪਾਂ ਸੀ ਗ੍ਰੀਨ ਕਲਰ ਯੂਜ਼ ਕੀਤਾ ਹੋਇਆ। ਸੋ ਇੱਕ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਆਪਾਂ ਬੋਲ ਸਕਦੇ ਹਾਂ ਮੇਬੀ ਵੀ ਤਿੱਲਾ ਯੂਜ਼ ਕੀਤਾ ਹੋਇਆ ਹੈਗਾ। ਸੋ ਤੁਸੀਂ ਦੇਖੋ ਵੀ ਕਿੰਨੀ ਜਿਹੜੀ ਸੋਹਣੀ, ਨਹੀਂ, ਆਫ ਵਾਈਟ ਹੈ, ਆਫ ਵਾਈਟ ਯੂਜ਼ ਕੀਤਾ। ਸੋ ਤੁਸੀਂ ਦੇਖੋ ਵੀ ਕਿੰਨੀ ਸੋਹਣੀ ਐਮਬ੍ਰੋਇਡਰੀ ਹੈ ਤੇ ਫਿਨਿਸ਼ਿੰਗ ਦੇਖੋ ਤੁਸੀਂ ਸੂਟ ਦੀ। ਸੋ ਇਹ ਹੋ ਗਈ ਇਹਦੀ ਫਸਟ ਬਾਜ਼ੂ।
Then ਇਹਦੇ ਨਾਲ ਹੀ ਇਹ ਹੋ ਗਈ ਇਹਦੀ ਸੈਕਿੰਡ ਬਾਜ਼ੂ। ਦੇਖੋ ਤੁਸੀਂ, ਵਧੀਆ ਇਹਦੀ ਜਿਹੜੀ ਐਕਸਟਰਾ ਕੱਪੜਾ ਸੀਗਾ ਉਹਨੂੰ ਆਪਾਂ ਕਟਰ ਦੀ ਹੈਲਪ ਨਾਲ ਕੱਟ ਕੇ ਤੇ ਬਹੁਤ ਜਿਹੜਾ ਸਫਾਈ ਨਾਲ ਕੰਮ ਹੋਇਆਗਾ ਤੇ ਕਿਤੋਂ ਕੋਈ ਸੂਟ ਛਿੱਜਿਆ ਨਹੀਂਗਾ ਤੇ ਬੜਾ ਸੋਹਣਾ ਤਿਆਰ ਹੋਇਆ। ਸੋ ਸੂਟ ਤਾਂ ਇਹ ਕਾਫੀ ਦਿਨਾਂ ਦਾ ਜਿਹੜੀ ਐਮਬ੍ਰੋਇਡਰੀ ਇੱਥੇ ਕੀਤੀ ਪਈ ਸੀਗੀ, ਬਟ ਮੇਰਾ ਵੀਡੀਓ ਅਪਲੋਡ ਕਰਨ ਦਾ ਮੈਨੂੰ ਟਾਈਮ ਨਹੀਂ ਮਿਲਿਆ because ਮੇਰੇ ਜਿਹੜੇ ਪੇਪਰ ਚੱਲ ਰਹੇ ਸੀਗੇ। ਸੋ ਹੁਣ ਤਿੰਨ ਚਾਰ ਸੂਟ ਆ ਜਿਹੜੇ ਕਲੈਕਟਿਵਲੀ ਮਤਲਬ ਆਏ ਪਏ ਆ ਤੇ ਉਹਦੀ ਵੀਡੀਓ ਆਪਾਂ ਵਨ ਬਾਏ ਵਨ ਜਿਹੜੀ ਡੇਲੀ ਅਪਲੋਡ ਕਰਾਂਗੇ, ਤੇ ਤਾਂ ਕਰਕੇ ਮੈਂ ਥੋੜ੍ਹਾ ਬਿਜ਼ੀ ਚੱਲ ਰਹੀ ਸੀ। ਸੋ ਇਹ ਸੂਟ ਵੀ ਬਹੁਤ ਸੋਹਣਾ ਰੈਡੀ ਹੋਇਆਗਾ। ਸੋ ਇਵੇਂ ਦਾ ਹੀ ਇੱਕ ਹੋਰ ਕਲਰ ਹੈਗਾ, ਸੇਮ ਸਟੱਫ ਸੀਗਾ, ਇੱਕੋ ਫੈਮਿਲੀ ਚੋਂ ਇਹ ਜਿਹੜੇ ਸੂਟ 'ਤੇ ਆਪਾਂ ਨੂੰ ਐਮਬ੍ਰੋਇਡਰੀ ਕਰਨੀ ਆਈ ਹੈ, ਬਟ ਉਹਨਾਂ ਦਾ ਡਿਜ਼ਾਈਨ ਹੋਰ ਹੈ, ਕਲਰ ਦੋਨੋਂ ਦਾ ਸੇਮ ਹੈਗਾ। ਸੋ ਇਹ ਸੂਟ ਵੀ ਆਪਾਂ ਜਿਹੜਾ ਪਾਰਸਲ ਕਰਨਾ ਹੈਗਾ। ਸੋ ਤੁਸੀਂ ਦੇਖ ਹੀ ਰਹੇ ਹੋ, ਦੇਖੋ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ 'ਤੇ। ਸੋ ਇਹਦਾ ਪ੍ਰਾਈਸ ਵੀ ਬਹੁਤ ਹੀ ਜੈਨੂਅਨ ਹੈਗਾ, ਐਵਰੀਵਨ can easily afford, ਤਾਂ ਹਰ ਕੋਈ ਜਿਹੜਾ ਇਸ ਰੇਟ 'ਤੇ ਜਿਹੜਾ ਸੂਟ ਕਢਵਾ ਸਕਦਾ ਗਾ। ਸੋ ਇਹ ਹੋ ਗਿਆ ਬਾਜ਼ੂ, ਦੋਨੋਂ ਬਾਜ਼ੂ ਤੇ ਵਰਕ ਹੋ ਗਿਆ। ਇਹ ਵਾਲਾ ਵੀ ਇਹਦੀ ਬਾਜ਼ੂ ਤੇ ਹੋ ਗਿਆ, then ਇਹ ਵਾਲਾ ਵੀ ਇਹਦੀ ਬਾਜ਼ੂ ਤੇ ਹੋ ਗਿਆ। Then ਜਿਹੜਾ ਇਹ ਵਾਲਾ ਐਮਬ੍ਰੋਇਡਰੀ ਹੈ, ਸੋ ਇਹ ਹੋ ਗਈ ਇਹਦੇ ਘੇਰੇ ਤੇ। ਸੋ ਇਹਦੀ ਲੈਂਥ ਆ ਤੁਸੀਂ ਜਿਹੜੀ ਆਪਣੀ ਮਰਜ਼ੀ ਦੇ ਅਕੋਰਡਿੰਗ ਆ ਕਸਟਮਾਈਜ਼ ਕਰਵਾ ਸਕਦੇ ਹੋਗੇ। ਸੋ ਦੇਖੋ, ਕਲੋਜ਼ਲੀ ਦੇਖੋ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਕਢਵਾਓ ਤੇ ਸਾਡੇ ਜਿਹੜੇ ਇੰਸਟਾਗ੍ਰਾਮ ਪੇਜ ਆ ਉਹਨੂੰ ਫੋਲੋ ਕਰੋ ਤੇ ਜਲਦੀ ਜਲਦੀ ਜਿਹੜਾ ਆਪਣਾ ਆਰਡਰ ਪਲੇਸ ਕਰੋ। ਮੋਰ ਇਨਕੁਆਇਰੀ ਲਈ ਤੁਸੀਂ ਜਿਹੜਾ ਸਾਨੂੰ ਡੀਐਮ ਕਰ ਸਕਦੇ ਹੋਗੇ। ਸੋ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਸੂਟ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।